ਦਿੱਲੀ 'ਚ ਹੋਏ ਸਿਆਸੀ ਬਦਲਾਅ ਤੋਂ ਬਾਅਦ ਹੁਣ arvind kejriwal ਦੇ ਹੱਥੋਂ ਜਿਹੜੀ ਸੱਤਾ ਦੀ ਚਾਬੀ ਖੁੱਸਣ ਤੋਂ ਬਾਅਦ ਹੁਣ ਉਸ ਦੀਆਂ ਨਜ਼ਰਾਂ ਪੰਜਾਬ ਦੇ ਉੱਤੇ ਟਿਕੀਆਂ ਹੋਈਆਂ ਨੇ ਤੇ ਹੁਣ arvind kejriwal ਨੇ ਪੰਜਾਬ ਦੇ ਵਿਧਾਇਕਾਂ ਨੂੰ ਦਿੱਲੀ ਸੱਦਿਆ ਏ। ਇਸ ਮੁੱਦੇ ਦੇ ਉੱਤੇ ਵੀ ਹੁਣ ਰਾਜਨੀਤੀ ਗਰਮ ਹੋ ਚੁੱਕੀ ਹੈ ਕਿ ਆਖਰਕਾਰ ਕਿਉਂ ਬਾਨਵੇਂ ਵਿਧਾਇਕ ਇੱਕ ਵਿਅਕਤੀ ਨੂੰ ਮਿਲਣ ਦੇ ਲਈ ਦਿੱਲੀ ਜਾ ਰਹੇ ਨੇ, ਕਿ ਦਿੱਲੀ ਤੋਂ arvind kejriwal ਕਿਉਂ ਨਹੀਂ ਚੰਡੀਗੜ੍ਹ ਦੇ ਵਿੱਚ ਆ ਕੇ, ਪੰਜਾਬ ਦੇ ਵਿੱਚ ਆ ਕੇ ਉਹਨਾਂ ਦੇ ਨਾਲ ਕਿਉਂ ਨਹੀਂ ਮੁਲਾਕਾਤ ਕਰ ਸਕਦੇ ਜਾਂ ਮੀਟਿੰਗ ਕਰ ਸਕਦੇ। ਇਹਦੇ ਦੇ ਉੱਤੇ ਵੀ ਵੱਖਰੇ ਵੱਖਰੇ ਸਵਾਲ ਜਾਂ ਵਿਰੋਧੀ ਧਿਰ ਦੇ ਵੱਲੋਂ ਚੁੱਕੇ ਜਾ ਰਹੇ ਨੇ। ਇਹਦੇ ਉੱਤੇ ਵੀ ਗੱਲਬਾਤ ਕਰਾਂ ਕਿ ਆਖਰਕਾਰ arvind kejriwal ਦੀ ਜਿਹੜੀ ਦਿੱਲੀ ਦੇ ਵਿੱਚ ਪੰਜਾਬ ਦੇ ਵਿਧਾਇਕਾਂ ਨਾਲ ਮੀਟਿੰਗ ਹੋਣੀ ਹੈ, ਉਹਦਾ ਕਾਰਨ ਕੀ ਨੇ। ਇਸ ਤੋਂ ਇਲਾਵਾ ਗੱਲਬਾਤ ਹੋਵੇਗੀ ਕਿ ਪੰਜਾਬ ਮੰਤਰੀ ਮੰਡਲ ਦੀ ਜਿਹੜੀ ਮੀਟਿੰਗ ਸੀ, ਜਿਹੜੀ ਅੱਜ ਸੀ, ਉਹ ਕੈਂਸਲ ਕਰਕੇ ਹੁਣ ਤੇਰਾਂ ਫਰਵਰੀ ਦੇ ਦਿਨ ਰੱਖੀ ਗਈ ਹੈ। ਇਹਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ ਪੁਆਧ ਟੀਵੀ ਪੰਜਾਬ ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਦਿੱਲੀ ਦੇ ਵਿੱਚ ਹੋਏ ਸੱਤਾ ਬਦਲਾਅ ਤੋਂ ਬਾਅਦ ਹੁਣ, ਰਾਜਨੀਤੀ ਬਦਲਾਅ ਤੋਂ ਬਾਅਦ ਹੁਣ arvind kejriwal ਨੇ ਪੰਜਾਬ ਦੇ ਵਿਧਾਇਕਾਂ ਨੂੰ ਦਿੱਲੀ ਦੇ ਵਿੱਚ ਸੱਦ ਲਿਆ ਜੀ?
ਮਨਦੀਪ ਜੀ, ਇਵੇਂ ਹੈ ਕਿ ਜਿਹੜੇ ਦਿੱਲੀ ਦੇ ਨਤੀਜੇ ਆਏ ਨੇ ਪਰਸੋਂ ਅੱਠ ਫਰਵਰੀ ਨੂੰ,
ਜੀ,
ਬਹੁਤ ਕੁਝ ਪਹਿਲਾਂ ਹੀ ਚਿੱਟੇ ਦਿਨ ਵਾਂਗ ਸਾਫ਼ ਸੀ ਉਹਨਾਂ ਨਤੀਜਿਆਂ ਬਾਰੇ।
ਜੀ।
ਇਹ ਲੱਗ ਰਿਹਾ ਸੀ ਕਿ ਇਸ ਵਾਰ ਜਿਹੜੀ aam aadmi party ਹੈ ਉਹਦਾ ਝਾੜੂ ਦਿੱਲੀ ਚੋਂ ਲਗਭਗ ਖਿੰਡ ਚੁੱਕਿਆ ਹੈ, ਟੁੱਟ ਚੁੱਕਿਆ ਹੈ, ਜਾਂ ਦਿੱਲੀ ਵਾਲੇ ਅਜਿਹਾ ਮਨ ਬਣਾ ਚੁੱਕੇ ਨੇ ਕਿ ਜਿਹੜਾ aam aadmi party ਹੈ ਉਹ ਦਿੱਲੀ ਦੀ ਸੱਤਾ ਨਹੀਂ ਸੰਭਾਲ ਸਕੇਗੀ।
ਜੀ।
ਜਿਹੜੇ ਐਗਜ਼ਿਟ ਪੋਲ ਆਏ ਉਹਨਾਂ ਨੇ ਵੀ ਤਕਰੀਬਨ ਤਕਰੀਬਨ ਇਹ ਗੱਲ ਕਹੀ ਸੀ ਕਿ ਭਾਜਪਾ ਦਿੱਲੀ 'ਚ ਸੱਤਾ ਹਾਸਲ ਕਰਨ ਜਾ ਰਹੀ ਹੈ ਸਤਾਈ ਸਾਲਾਂ ਬਾਅਦ।
ਜੀ।
ਹਾਲਾਂਕਿ arvind kejriwal, ਕਿਉਂਕਿ ਉਹਨਾਂ ਦਾ ਇੱਕ ਆਪਣਾ ਵੱਖਰਾ ਅੰਦਾਜ਼ ਹੈ ਗੱਲ ਕਰਨ ਦਾ, ਉਹ ਕਹਿੰਦੇ ਰਹੇ ਸਾਡੇ ਜਿਹੜੇ ਜਿੱਤਣ ਵਾਲੇ ਵਿਧਾਇਕ ਨੇ ਜੀ ਭਾਜਪਾ ਉਹਨਾਂ ਨਾਲ ਸੰਪਰਕ ਕਰ ਰਹੀ ਹੈ, ਪੰਦਰਾਂ ਪੰਦਰਾਂ ਕਰੋੜ ਦਾ ਲਾਲਚ ਦੇ ਰਹੀ ਹੈ, ਇਹ ਬਹੁਤ ਕੁਝ ਕਿਹਾ ਉਹਨਾਂ ਨੇ। ਸੱਤ ਤਰੀਕ ਨੂੰ ਇੱਕ ਮੀਟਿੰਗ ਵੀ ਕੀਤੀ ਉਹਨਾਂ ਨੇ, ਹੰਗਾਮੀ ਮੀਟਿੰਗ ਜਿਹਨੂੰ ਕਿਹਾ ਸੀ।
ਹੂੰ।
ਪਰ ਨਤੀਜੇ ਆਏ ਤੇ ਜਿਹੜੀ aam aadmi party ਹੈ ਜਿਹਦੀ ਦਸ ਸਾਲ ਤੋਂ ਸੱਤਾ ਸੀ, ਉਹਨੂੰ ਲੋਕਾਂ ਨੇ ਬਾਹਰ ਦਾ ਰਾਹ ਦਿਖਾਤਾ ਤੇ ਉਹ ਬਾਈ ਸੀਟਾਂ ਤੇ ਸਿਮਟ ਕੇ ਰਹਿ ਗਈ। ਪਿਛਲੀ ਵਾਰੀ ਉਹਦੇ ਕੋਲੇ ਬਾਹਠ ਸੀਟਾਂ ਸੀ ਮਨਦੀਪ ਜੀ, ਤੇ ਭਾਰਤੀ ਜਨਤਾ ਪਾਰਟੀ ਕੋਲੇ ਅੱਠ ਸੀਟਾਂ ਸੀ।
ਜੀ ਜੀ।
ਭਾਰਤੀ ਜਨਤਾ ਪਾਰਟੀ ਨੇ ਚਾਲੀ ਸੀਟਾਂ ਖੋਹੀਆਂ
ਹੂੰ।
aam aadmi party ਦੀਆਂ, ਉਹਨਾਂ ਦੀ ਸੀਟਾਂ ਅਠਤਾਲੀ ਹੋਈਆਂ ਤੇ ਜਿਹੜੀ aam aadmi party ਹੈ ਉਹ ਬਾਈ ਤੇ ਰਹਿ ਗਈ।
ਜੀ।
ਇੱਥੋਂ ਤੱਕ ਕਿ ਜਿਹੜੇ ਕਨਵੀਨਰ ਨੇ ਮੁੱਖ ਮੰਤਰੀ ਰਹੇ ਦਿੱਲੀ ਦੇ arvind kejriwal, ਉਹ ਵੀ ਬੁਰੀ ਤਰ੍ਹਾਂ ਚੋਣ ਹਾਰ ਗਏ।
ਜੀ।
ਸਿਸੋਦੀਆ ਸੀ ਉਹ ਵੀ ਹਾਰ ਗਏ। ਹੋਰ ਕਾਫੀ ਪ੍ਰਮੁੱਖ ਜਿਹੜੇ ਆਗੂ ਚੋਣ ਹਾਰੇ ਤੇ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਇਹ ਤੁਹਾਨੂੰ ਦੱਸ ਦੇਵਾਂ ਕਿ ਅੱਜ ਤੱਕ ਹੁਣ ਤੱਕ ਵੀ ਕੋਈ ਦਿੱਲੀ ਦੇ ਕੇਜਰੀਵਾਲ ਨੇ ਭਾਵੇਂ ਜ਼ਰੂਰ ਟਵੀਟ ਕਰਕੇ ਕਿਹਾ ਸੀ ਕਿ ਲੋਕਾਂ ਦਾ ਫਤਵਾ ਪ੍ਰਵਾਨ ਕਰ, ਆਤਿਸ਼ੀ ਨੇ ਵੀ ਜਿਹੜੀ ਜਿੱਤੀ ਹੈ ਦਿੱਲੀ ਦੀ ਇੱਕ ਸੌ ਇਕਤਾਲੀ ਕੁ ਦਿਨ ਸ਼ਾਇਦ ਮੁੱਖ ਮੰਤਰੀ ਰਹੇ ਉਹ, ਉਹਨਾਂ ਨੇ ਵੀ ਗੱਲ ਕੀਤੀ ਸੀ ਕਿ ਝਟਕਾ ਜ਼ਰੂਰ ਲੱਗਿਆ, ਅਸੀਂ ਮੰਥਨ ਕਰਾਂਗੇ।
ਜੀ, ਹੂੰ
ਪਰ ਪੰਜਾਬ ਦੇ ਕਿਸੇ ਆਗੂ ਦੀ ਹਾਲੇ ਤੱਕ ਕੋਈ ਪ੍ਰਤੀਕਿਰਿਆ ਨਹੀਂ ਆਈ ਮਨਦੀਪ ਜੀ, ਇੱਥੋਂ ਤੱਕ ਕਿ ਨਾ ਮੁੱਖ ਮੰਤਰੀ, ਨਾ ਅਮਨ ਅਰੋੜਾ ਜਿਹੜੇ ਕਿ ਪਾਰਟੀ ਦੇ ਪ੍ਰਧਾਨ ਨੇ,
ਹੂੰ
ਨਾ ਕਿਸੇ ਹੋਰ ਸੀਨੀਅਰ ਜੂਨੀਅਰ ਆਗੂ ਨੇ ਦਿੱਲੀ ਚੋਣ ਬਾਰੇ ਕੋਈ ਗੱਲ ਕੀਤੀ। ਕਾਂਗਰਸੀ ਜ਼ਰੂਰ ਜਸ਼ਨ ਮਨਾ ਰਹੇ ਨੇ, ਜਿੱਤੀ ਭਾਜਪਾ ਹੈ ਦਿੱਲੀ 'ਚ, ਪਰ ਪੰਜਾਬ ਦੇ ਕਾਂਗਰਸੀ ਜਸ਼ਨ ਮਨਾ ਰਹੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਵੀਹ ਸੌ ਸਤਾਈ ਹੁਣ ਬਹੁਤ ਹੀ ਦੂਰ ਨਹੀਂ, ਵੀਹ ਸੌ ਛੱਬੀ ਵਾਲਾ ਸਾਲ ਹੀ ਵਿਚਾਲੇ ਰਹਿ ਗਿਆ।
ਹੂੰ ਬਿਲਕੁਲ ਜੀ।
ਕੱਲ੍ਹ ਅਚਾਨਕ ਮੀਟਿੰਗ ਦਾ ਸੱਦਾ ਆ ਗਿਆ ਸਾਰੇ ਵਿਧਾਇਕਾਂ ਨੂੰ ਪੰਜਾਬ ਦਿਆਂ ਨੂੰ arvind kejriwal ਵੱਲੋਂ ਕਿ ਗਿਆਰਾਂ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਕਪੂਰਥਲਾ ਭਵਨ ਪਹੁੰਚੋ। ਪਾਰਟੀ ਦੇ ਸੁਪਰੀਮੋ ਦਾ ਸੱਦਾ ਹੈ, ਕੋਈ ਠੁਕਰਾ ਨਹੀਂ ਸਕਦਾ। ਬਹੁਤੇ ਵਿਧਾਇਕ ਤਾਂ ਅੱਜ ਹੀ ਚਾਲੇ ਪਾਤੇ, ਕੱਲ੍ਹ ਨੂੰ ਕਿਤੇ ਲੇਟ ਨਾ ਹੋ ਜਾਈਏ ਅਸੀਂ, ਕਿਤੇ ਸਾਡੀ ਹਾਜ਼ਰੀ ਵਾਲੇ ਰਜਿਸਟਰ 'ਚ ਕਿਤੇ ਦੇਰੀ ਵਾਲੀ ਹਾਜ਼ਰੀ ਨਾ ਲੱਗ ਜਾਵੇ।
ਬਿਲਕੁਲ ਜੀ।
ਸਾਰੇ ਜਾ ਰਹੇ ਨੇ ਦਿੱਲੀ। ਹੁਣ ਉਸ ਮੀਟਿੰਗ 'ਚ ਹੋ ਸਕਦਾ ਹੈ ਕਿ ਉਸ ਮੀਟਿੰਗ 'ਚ ਮੁੱਖ ਮੰਤਰੀ bhagwant mann ਵੀ ਸ਼ਾਮਲ ਹੋਣਗੇ, ਇਹ ਵੀ ਵੱਡਾ ਸਵਾਲ ਹੈ ਹਾਲੇ।
ਹੂੰ
ਅੱਜ bhagwant mann ਭਾਵੇਂ ਕੱਲ੍ਹ ਦੇ ਦਿੱਲੀ ਸੀ ਤੇ ਅੱਜ ਵਾਪਸ ਆਏ ਨੇ, ਇਹ ਨਹੀਂ ਪਤਾ ਕਿ ਉਹਨਾਂ ਦੀ ਮੁਲਾਕਾਤ ਹੋਈ ਕੇਜਰੀਵਾਲ ਜਾਂ ਨਾਲ ਜਾਂ ਨਹੀਂ ਹੋਈ,
ਜੀ।
ਪਰ ਉਹ ਜਿਹੜਾ ਇੱਥੇ ਵਾਪਸ ਆ ਗਏ ਸੀ। ਹੁਣ ਦੁਬਾਰਾ ਜਾਣਗੇ ਜਾਂ ਨਹੀਂ ਜਾਣਗੇ ਤਾਂ ਪਤਾ ਨਹੀਂ ਲੱਗਦਾ। ਕੈਬਨਿਟ ਦੀ ਮੀਟਿੰਗ ਜ਼ਰੂਰ ਦੂਜੀ ਵਾਰ ਮੁਲਤਵੀ ਹੋ ਗਈ ਪੰਜਾਬ ਦੀ।
ਹੂੰ
ਹੁਣ ਤੇਰਾਂ ਫਰਵਰੀ ਨੂੰ ਹੋਣੀ ਹੈ, ਜਿਹੜੀ ਅੱਜ ਹੋਣੀ ਸੀ ਪਹਿਲਾਂ ਦਸ ਫਰਵਰੀ।
ਚੀਲਾ ਸਾਹਿਬ, ਇੱਥੇ ਮੈਂ ਤੁਹਾਨੂੰ ਟੋਕ ਰਿਹਾ, ਪਰ ਜਿਹੜੇ ਰਵਨੀਤ ਬਿੱਟੂ ਹੈ ਉਹਨਾਂ ਦਾ ਬਿਆਨ ਆਇਆ, ਕਹਿੰਦੇ ਜਿਹੜੇ ਸੀਐਮ ਮਾਨ ਸਮੇਤ ਦਿੱਲੀ ਦੇ ਵਿੱਚ ਜਿਹੜੇ ਬਾਨਵੇਂ ਵਿਧਾਇਕ ਪਹੁੰਚਣਗੇ, ਕਹਿੰਦੇ ਪੰਜਾਬ ਦੇ ਵਿੱਚ ਸੀਐਮ ਬਦਲਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਸੋ
ਰਵਨੀਤ ਬਿੱਟੂ ਹੋਰਾਂ ਦਾ ਅੱਜ ਦਾ ਬਿਆਨ ਹੈ ਜੀ।
ਚਲੋ ਇਹ ਸਿਆਸੀ ਬਿਆਨ ਨੇ ਮਨਦੀਪ ਜੀ, ਮੈਨੂੰ ਨਹੀਂ ਲੱਗਦਾ ਕਿ ਹੁਣ ਇੱਕਦਮ ਹਾਲੇ bhagwant mann ਨੂੰ ਬਦਲ ਦਿੱਤਾ ਜਾਵੇ, ਕਿਉਂਕਿ ਹਰਾਇਆ ਤਾਂ ਦਿੱਲੀ ਦੇ ਲੋਕਾਂ ਨੇ ਹੈ ਅਰਵਿੰਦ ਕੇਜਰੀਵਾਲ ਨੂੰ, ਤੇ ਹੁਣ bhagwant mann ਤੇ ਉਹਨਾਂ ਕੋ ਆਪਣਾ ਗੁੱਸਾ ਕੱਢ ਸਕਦਾ, ਜਿਵੇਂ ਉਹ ਇਹ ਤਾਂ ਨਹੀਂ ਨਾ ਹੋ ਸਕਦਾ ਵੀ ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ।
ਜੀ। ਹੂੰ ਜੀ। ਜੀ।
ਹਾਲੇ ਇਹ ਇੰਨੀ ਜਲਦੀ ਨਹੀਂ ਲੱਗ ਰਿਹਾ। ਠੀਕ ਹੈ ਕਿ ਅਗਲੇ ਸਮੇਂ 'ਚ ਹੋ ਸਕਦਾ ਜੀ, ਇਹ ਪੋਸੀਬਿਲਿਟੀ ਹੈਗੀ, ਪਹਿਲਾਂ ਇੱਕ ਵਾਰ ਬਿਲਕੁਲ ਤਿਆਰੀ ਵੀ ਕਰ ਲਈ।
ਬਿਲਕੁਲ ਜੀ।
ਤੇ ਇਹ ਵੀ ਚਰਚਾ ਹੈ ਕਿ ਅੰਦਰੋਂ ਅੰਦਰ ਹੀ ਖਫਾ
ਹੂੰ
ਵੀ ਨੇ ਜਿਹੜੇ ਪਾਰਟੀ ਮਾਨ ਤੋਂ ਖਫਾ, ਪਰ ਕੋਈ ਲੀਡਰ ਆ ਜਾਵੇ ਮਨਦੀਪ ਜੀ, ਕਿਉਂਕਿ ਬਹੁਤ ਜਿਹੜਾ ਔਖਾ ਹੋ ਗਿਆ ਸ਼ਾਸਨ ਨੂੰ ਚਲਾਉਣਾ, ਖਾਸ ਕਰਕੇ ਪੰਜਾਬ ਜਿਵੇਂ ਕਰਜ਼ੇ ਦੇ ਪੰਡ ਥੱਲੇ
ਬਿਲਕੁਲ
ਦਬਿਆ ਪਿਆ ਹੈ, ਕਰਜ਼ੇ ਦੇ ਵਿਆਜ ਮੋੜਨ ਲਈ ਵੀ ਵਿਆਜ ਲੈਣਾ ਪੈ ਰਿਹਾ ਹੈ, ਵੀ ਕਰਜ਼ਾ ਲੈਣਾ ਪੈ ਰਿਹਾ ਹੈ।
ਜੀ। ਹੂੰ।
ਇਸ ਕਰਕੇ ਫਿਰ ਵੱਡੇ ਹਜੇ ਜਿਹੜੇ ਗਰੰਟੀਆਂ ਨੇ, ਖਾਸ ਕਰਕੇ ਜਿਹੜੀ ਇੱਕ ਹਜ਼ਾਰ ਰੁਪਈਆ ਮਹੀਨਾ ਮਹਿਲਾਵਾਂ ਨੂੰ ਦੇਣ ਦੀ ਜਿਹੜੀ ਗਰੰਟੀ ਹੈ, ਉਹ ਹਜੇ ਬਕਾਇਆ ਪਈ ਹੈ, ਦਿੱਤੀ ਜਾਣੀ ਹੈ।
ਬਿਲਕੁਲ। ਬਿਲਕੁਲ।
ਹੋਰ ਬਹੁਤ ਸਾਰੀਆਂ ਗਰੰਟੀਆਂ ਤੇ ਲਗਭਗ ਤਿੰਨ ਸਾਲ ਹੋ ਗਏ ਪੰਜਾਬ ਦੀ ਸਰਕਾਰ ਬਣੇ ਨੂੰ, ਕਿਸੇ ਪੰਚਾਇਤ ਨੂੰ ਪੰਜਾਬ 'ਚ ਕੋਈ ਗ੍ਰਾਂਟ ਨਹੀਂ ਮਿਲੀ ਹਾਲੇ ਤੱਕ, ਤੇ ਨਾ ਹੀ ਕੋਈ ਸੜਕਾਂ ਦੇ ਕਿਤੇ ਪੈਚ ਵੀ ਨਹੀਂ ਲੱਗੇ ਤਿੰਨ ਸਾਲਾਂ 'ਚ।
ਜੀ। ਹੂੰ।
ਕੋਈ ਨਵੀਂ ਸੜਕ ਬਣਨੀ ਤਾਂ ਇੱਕ ਪਾਸੇ ਰਹੀ, ਬਹੁਤ ਸਾਰੇ ਵਿਕਾਸ ਕਾਰਜ ਜਿਹੜੇ ਠੱਪ ਪਏ ਨੇ ਪੰਜਾਬ ਦੇ। ਤੇ ਸਰਕਾਰ ਦੀ ਦਲੀਲ ਹੈ ਕਿ ਸਾਡੇ ਫੰਡ ਰੋਕੇ ਹੋਏ ਨੇ ਕੇਂਦਰ ਨੇ। ਕਿਉਂ ਰੋਕੇ ਹੋਏ ਨੇ, ਇਹ ਇੱਕ ਅਲੱਗ ਵਿਸ਼ਾ ਹੈ। ਭਾਈ ਤੁਸੀਂ ਤੁਹਾਡੇ ਇਹਦੇ ਪਿੱਛੇ ਇਕੱਲੇ ਕੇਂਦਰ ਜ਼ਿੰਮੇਵਾਰ ਨਹੀਂ, ਇਹਦੇ ਪਿੱਛੇ ਤੁਹਾਡਾ ਅੜੀਅਲ ਵਤੀਰਾ, ਤੁਹਾਡਾ ਹੰਕਾਰੀ
ਹੂੰ।
ਰਵੱਈਆ,
ਜੀ।
ਗੱਲਾਂ ਕਰਕੇ ਜਿਹੜੀ ਆਪਸ ਵਿੱਚ ਟਕਰਾਓ। ਨਹੀਂ ਤਾਂ ਅੱਜ ਤੱਕ ਸਰਕਾਰਾਂ ਦਿੱਲੀ ਤੇ ਪੰਜਾਬ 'ਚ ਤਕਰੀਬਨ ਤਕਰੀਬਨ ਅਲੱਗ-ਅਲੱਗ ਰਹੀਆਂ ਨੇ। ਤੁਹਾਨੂੰ ਯਾਦ ਹੋਏਗਾ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਪ੍ਰਕਾਸ਼ ਸਿੰਘ ਬਾਦਲ ਰਹੇ, ਕਿੰਨੇ ਪ੍ਰੋਜੈਕਟ ਲੈ ਕੇ ਆਂਦੇ ਉਹਨਾਂ ਨੇ ਪੰਜਾਬ ਲਈ।
ਬਿਲਕੁਲ ਜੀ।
ਇਸ ਤੋਂ ਬਾਅਦ ਕੈਪਟਨ ਅਮਰਿੰਦਰ ਮੋਦੀ ਦੇ ਸਮੇਂ ਰਹੇ ਤੇ ਪੰਜਾਬ ਲਈ ਕਦੇ ਕਦੇ ਇਹ ਨਹੀਂ ਚਰਚਾ ਸੁਣੀ ਕਿ ਪੰਜਾਬ ਨੂੰ ਫੰਡ ਨਹੀਂ ਦੇ ਰਿਹਾ ਕੇਂਦਰ, ਤੇ ਫਿਰ ਇਹ ਹੁਣੇ ਕਿਉਂ ਅਜਿਹਾ ਟਕਰਾਓ? ਤੇ ਬਚਣਾ ਚਾਹੀਦਾ ਸੀ ਇਹਨਾਂ ਟਕਰਾਵਾਂ ਤੋਂ, ਕਿਉਂਕਿ ਕੇਂਦਰ ਤੋਂ ਬਿਨਾਂ ਕਿਸੇ ਵੀ ਸਟੇਟ ਦੀ ਤਰੱਕੀ ਤੇ ਵਿਕਾਸ ਤੇ ਨਹੀਂ ਹੋ ਸਕਦਾ, ਬਹੁਤ ਜ਼ਰੂਰੀ ਹੈ।
ਹੂੰ।
ਖੈਰ ਉਹ ਇੱਕ ਅਲੱਗ ਵਿਸ਼ਾ ਹੈ।
ਬਿਲ ਬਿਲਕੁਲ ਜੀ।
ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਬਿਲਕੁਲ ਠੀਕ ਹੈ, ਵਿਰੋਧੀ ਧਿਰ ਜਿਹੜੀ ਗੱਲਾਂ ਕਰ ਰਹੀ ਹੈ ਕਿ ਭਾਈ ਇੱਕ ਬੰਦੇ ਲਈ ਬਾਨਵੇਂ ਕਿਉਂ ਆਉਣਾ।
ਹੂੰ।
ਹੁਣ ਇੱਕ ਬੰਦਾ ਦਿੱਲੀ ਬੁਲਾ ਰਿਹਾ, ਬੰਦਾ ਆਪ ਵੀ ਇੱਥੇ ਆ ਸਕਦਾ ਹੈ। ਤੇ ਹੁਣ ਤਾਂ ਦਿੱਲੀ ਦਾ ਸ਼ਾਸਨ ਵੀ ਨਹੀਂ ਰਿਹਾ ਉਹਦੇ ਕੋਲ, ਹੁਣ ਤਾਂ ਉਹਦਾ ਆਉਣਾ ਜ਼ਿਆਦਾ ਜ਼ਰੂਰੀ ਬਣਦਾ ਸੀ ਇੱਥੇ।
ਬਿਲਕੁਲ ਜੀ। ਹੂੰ।
ਪਰ ਕਹਿ ਦਿੰਦਾ ਵੀ ਜਿਹੜਾ ਕਨਵੀਨਰਸ਼ਿਪ ਹੈ ਤੇ ਖਾਸ ਕਰਕੇ arvind kejriwal ਜਿਹੜੀ ਹੈਗੀ ਹੈ ਈਗੋ ਦੀ, ਉਹਦੇ 'ਚ ਬਹੁਤ ਪ੍ਰੋਬਲਮ ਹੈ।
ਹੂੰ।
ਉਹ ਬਹੁਤ ਸਾਰੇ ਉਹਦੇ ਸਾਥੀ ਪਹਿਲਾਂ ਰਹੇ, ਚਾਹੇ ਅੰਨਾ ਹਜ਼ਾਰਾ, ਚਾਹੇ ਪ੍ਰਸ਼ਾਂਤ ਕਿਸ਼ੋਰ, ਤੇ ਜਿਹੜੇ ਉਹ ਐਡਵੋਕੇਟ ਵਕੀਲ ਸੀ, ਤੇ ਜਿਹੜੇ ਇੱਕ ਕਵੀ ਸੀ, ਬਹੁਤ ਸਾਰੇ ਜਿਨ੍ਹਾਂ ਦੇ ਜਿਨ੍ਹਾਂ ਦੇ ਪਰਚੇ ਵੀ ਦਰਜ ਕਰਾਏ ਗਏ, ਉਹ ਸਾਰੇ ਬਹੁਤ ਕੁਝ ਕਹਿ ਰਹੇ ਨੇ ਹੁਣ।
ਜੀ।
ਉਹਨਾਂ ਦੇ ਬਹੁਤ ਨਜ਼ਦੀਕੀ ਰਹੇ ਕਿਸੇ ਵੇਲੇ ਉਹ ਸਾਰੇ, ਤੇ ਹੁਣ ਉਹ ਫਿਰ ਉਹਨਾਂ ਨੂੰ ਬਹੁਤ ਕੁਝ ਕਹਿ ਰਹੇ ਨੇ। ਇਸ ਕਰਕੇ ਉਹਨਾਂ 'ਚ ਈਗੋ ਦੀ ਪ੍ਰੋਬਲਮ ਤਾਂ ਹੈਗੀ ਹੈ
ਜੀ।
ਮਨਦੀਪ ਜੀ। ਸੋ ਇੱਕ ਤਾਂ ਇਹ ਦਿਖਾਉਣਾ ਚਾਹੁੰਦੇ ਹੋਣਗੇ ਕਿ ਦੇਖੋ ਭਾਈ ਮੈਂ ਹਾਲੇ ਸੁਪਰੀਮੋ ਹੀ ਹਾਂ, ਆਪਣੀ ਤਾਕਤ ਦਿਖਾਉਣਾ ਚਾਹੁੰਦਾ ਚਾਹੁੰਦੇ ਹੋਣਗੇ, ਨਿਮਰਤਾ ਨਹੀਂ ਕਿ ਨਹੀਂ ਮੈਂ ਜੋ ਕਹਾਂਗਾ ਉਹੀ ਹੋਊਗਾ। ਹੁਣ ਦਿੱਲੀ ਤੋਂ ਵਿਹਲੇ ਹੋ ਗਏ, ਹੁਣ ਉਹਨਾਂ ਨੇ ਸਾਰਾ ਕੁਝ ਪੰਜਾਬ ਲਈ ਕਰਨਾ ਹੈ। ਜੇ ਇਕੱਲੇ ਕੇਜਰੀਵਾਲ ਨੇ ਨਹੀਂ, ਬਾਕੀ ਸਾਰੇ ਲੀਡਰਾਂ ਦਾ ਵੀ ਤੁਸੀਂ ਆਉਣ ਵਾਲੇ ਸਮਿਆਂ 'ਚ ਦੇਖਿਓ ਕਿ ਕਿੰਨਾ ਦਖਲ ਵਧੂਗਾ ਪੰਜਾਬ ਦੀ ਸਰਕਾਰ 'ਚ। ਪਹਿਲਾਂ ਵੀ ਬਹੁਤ ਹੈ।
ਬਿਲਕੁਲ।
ਜਿਹੜਾ ਪੰਜਾਬ, ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦੇਵਾਂ, ਜਿਹੜਾ ਪੰਜਾਬ ਭਵਨ ਹੈ ਉਹਦੇ 'ਚ ਦਿੱਲੀ 'ਚ ਜਾ ਕੇ ਆਪਣੇ ਵਿਧਾਇਕ, ਕੋਈ ਅਫਸਰ, ਬਹੁਤ ਸਾਰੇ ਲੋਕ ਠਹਿਰਦੇ ਨੇ। ਹੁਣ ਪਿਛਲੇ ਕਾਫੀ ਸਮੇਂ ਤੋਂ ਖਾਸ ਕਰਕੇ ਦਿੱਲੀ ਚੋਣਾਂ ਵੇਲੇ ਉਹ ਸਾਰੇ ਕਮਰਿਆਂ ਤੇ aam aadmi party ਦੇ ਆਗੂਆਂ ਦਾ ਕਬਜ਼ਾ ਸੀ ਉਹਨਾਂ ਦਾ।
ਜੀ।
ਉਹ ਕਿਸੇ ਨੂੰ ਉੱਥੇ ਐਮ ਐਲ ਏ ਨੂੰ ਵੀ ਕਮਰਾ ਨਹੀਂ ਮਿਲਦਾ ਸੀ ਦਿੱਲੀ ਦੇ, ਜਿਹੜਾ ਪੰਜਾਬ ਭਵਨ ਦਿੱਲੀ ਪੰਜਾਬ ਦੀ ਸਰਕਾਰ ਦੀ ਜਿਹੜਾ ਅਧੀਨਗੀ ਨਾਲ ਚੱਲਦਾ ਹੈ, ਦਿੱਲੀ ਜਾ ਕੇ ਜਿੱਥੇ ਵਿਧਾਇਕ ਰਹਿੰਦੇ। ਸੋ ਹੁਣ ਜਿਹੜੇ ਸੁਨੇਹੇ ਆਏ ਨੇ, ਏਜੰਡਾ ਦਾ ਬਣਿਆ ਹੋਇਆ ਭੇਦ ਮਨਦੀਪ ਜੀ ਵੀ ਕੀ ਏਜੰਡਾ ਹੈ।
ਜੀ।
ਆਪ ਹਰੇਕ ਵਿਅਕਤੀ, ਹਰੇਕ ਚਿੰਤਕ, ਹਰੇਕ ਰਾਜਨੀਤਿਕ ਵਿਅਕਤੀ, ਹਰੇਕ ਜਿਹੜੀਆਂ ਸੂਈਆ ਏਜੰਸੀਆਂ ਨੇ ਉਹ ਆਪੋ ਆਪਣੇ ਢੰਗ ਨਾਲ ਇਹਦਾ ਇਸ ਮੀਟਿੰਗ ਦਾ ਹਿਸਾਬ ਕਿਤਾਬ ਲਾ ਰਹੀਆਂ ਨੇ ਕਿ ਆਖਰ ਇੱਕਦਮ ਕੇਜਰੀਵਾਲ ਨੇ ਦਿੱਲੀ ਪੰਜਾਬ ਦੀ ਮੀਟਿੰਗ ਕਿਉਂ ਬੁਲਾਈ, ਕਿ ਹੁਣ ਇਹਨਾਂ ਨੂੰ ਇੰਨਾ ਡਰ ਸਤਾ ਗਿਆ ਦਿੱਲੀ ਤੋਂ ਬਾਅਦ ਕਿ ਸਾਤੋਂ ਪੰਜਾਬ ਵੀ ਗਿਆ।
ਹੂੰ। ਬਿਲਕੁਲ ਜੀ।
ਇੱਕ ਤਾਂ ਉਹਨਾਂ ਦੇ ਅੰਦਰੋਂ ਅੰਦਰੀ ਡਰ ਤਾਂ ਹੈਗਾ ਹੀ ਹੈ ਨਾ ਕਿ ਜੇ ਦਿੱਲੀ ਨਾ ਰਹੀ ਤਾਂ ਪੰਜਾਬ ਨਹੀਂ। ਤੇ ਹੁਣ ਦੇਖੋ ਜਿਹੜਾ
ਕਿਉਂਕਿ ਚੋਣਾਂ ਦੇ ਵਿੱਚ ਇਹ ਗੱਲ ਚੱਲਦੀ ਰਹੀ ਵੀ ਜਿਹੜਾ ਇਹ ਜਿੱਤਾਂਗੇ ਤਾਂ ਅਸੀਂ ਮਿਸ਼ਨ ਦੋ ਹਜ਼ਾਰ ਸਤਾਈ ਵੀ ਇਹਦੇ ਵਿੱਚ ਤੈਅ ਹੈ ਕਹਿੰਦੇ।
ਬਿਲਕੁਲ ਜੀ ਬਿਲਕੁਲ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਇਹ ਸੈਮੀਫਾਈਨਲ ਸੀ ਪੰਜਾਬ ਲਈ।
ਹੂੰ। ਬਿਲਕੁਲ।
ਇਸੇ ਕਰਕੇ ਤਾਂ ਪੰਜਾਬ ਦੀ ਸਾਰੀ ਲੀਡਰਸ਼ਿਪ ਚੁੱਪ ਛਾਈ ਪਈ ਹੈ ਕਿ ਹੁਣ ਪਿਛਲੀ ਵਾਰੀ ਜਦੋਂ ਬਾਹਠ ਸੀਟਾਂ ਜਿੱਤੀਆਂ ਸੀ, aam aadmi party ਦੀ ਹਵਾ ਹੀ ਉਸ ਤੋਂ ਬਾਅਦ ਬਣੀ ਸੀ।
ਹੂੰ। ਕਿਉਂਕਿ ਚੀਲਾ ਸਾਹਿਬ, ਹਾਂ, ਜਦੋਂ ਦਸ ਫਰਵਰੀ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਪਾਸੜ ਚੋਣ ਹੋਈ ਸੀ, ਜਦੋਂ ਜਿੱਤੇ ਸੀ, ਤਾਂ ਉਹਦੀ ਹਵਾ ਪੰਜਾਬ ਦੇ ਵਿੱਚ ਗੂੰਜ ਪਈ ਸੀ ਬਈ ਹੁਣ ਉਹ।
ਬਹੁਤ ਵੱਡਾ ਅਸਰ ਮਨਦੀਪ ਜੀ ਹੋਇਆ ਸੀ। ਉਸ ਤੋਂ ਪਹਿਲਾਂ ਆਪਾਂ ਦੇਖਿਆ ਹੀ ਹੈ ਨਾ, ਉਸ ਤੋਂ ਪਹਿਲਾਂ ਲੋਕ ਸਭਾ ਚੋਣ ਵੀ ਹੋਈ ਸੀ ਵੀਹ ਸੌ ਉੱਨੀ ਚ, ਉੱਥੇ ਕੀ ਸੀ, ਆਮ ਆਦਮੀ ਪਾਰਟੀ ਕੋਲੇ bhagwant mann ਜਿੱਤੇ ਸੀ ਸਰ ਤੇ ਇੱਕੋ ਸੀਟ ਸੀ।
ਹੂੰ। ਬਿਲਕੁਲ ਜੀ। ਹੂੰ। ਬਿਲਕੁਲ ਜੀ, ਪੂਰੇ ਦੇਸ਼ 'ਚ ਇੱਕੋ ਸੀ bhagwant mann.
ਪਰ ਉਸ ਤੋਂ ਬਾਅਦ ਜਦੋਂ ਵੀਹ ਸੌ ਵੀਹ ਦੀ ਦਿੱਲੀ ਵਿਧਾਨ ਸਭਾ ਚੋਣ ਹੁੰਦੀ ਹੈ, ਉੱਥੇ ਬਾਹਠ ਸੀਟਾਂ ਜਿੱਤਦੇ ਨੇ ਤਾਂ ਪੰਜਾਬ ਦੀ ਹਵਾ ਇੱਕਦਮ ਬਦਲੀ, ਬਹੁਤ ਵੱਡਾ ਹੁਲਾਰਾ ਮਿਲਿਆ ਸੀ।
ਹੂੰ। ਹੂੰ।
ਤੇ ਹੁਣ ਇਵੇਂ ਲੱਗ ਰਿਹਾ ਕਿ ਦੇਖੋ ਭਾਰਤੀ ਜਨਤਾ ਪਾਰਟੀ ਤਾਂ ਕਹਿ ਚੁੱਕੀ ਹੈ, ਰਮਨੀਤ ਬਿੱਟੂ ਦਾ ਅੱਜ ਵੀ ਤੁਸੀਂ ਮੀਡੀਆ 'ਚ ਬਿਆਨ ਪੜ੍ਹ ਸਕਦੇ ਹੋ ਕਿ ਅਸੀਂ ਇਕੱਲੇ ਚੋਣ ਲੜਾਂਗੇ, ਸਰਕਾਰ ਬਣਾਵਾਂਗੇ, ਉਹਨਾਂ ਦੇ ਸਿੱਧੀ ਅੱਖ।
ਜੀ।
ਤੇ ਕਾਂਗਰਸ ਵਾਲੇ ਜਸ਼ਨ ਮਨਾਈ ਰਹੇ ਨੇ ਕਿਉਂਕਿ ਲੋਕ ਸਭਾ ਦੀਆਂ ਚੋਣਾਂ 'ਚ ਘੱਟੋ ਘੱਟ ਬਾਹਠ ਤਰੇਹਠ ਸੀਟਾਂ ਦੇ ਕਾਂਗਰਸ ਦੇ ਉਮੀਦਵਾਰ ਜੇਤੂ ਰਹੇ ਸੀ, ਜਿਹੜੇ ਵਿਧਾਨ ਸਭਾ ਹਲਕਿਆਂ ਦੀਆਂ ਸੀਟਾਂ ਸੀ।
ਹੂੰ। ਜੀ। ਬਿਲਕੁਲ ਜੀ।
ਤੇ ਅਕਾਲੀ ਦਲ ਹਜੇ ਪਹਿਲਾਂ ਹੀ ਆਪਣੇ ਜਿਹੜੇ ਉਹਨਾਂ ਦੇ ਅੰਦਰੂਨੀ ਸੰਕਟ ਨੇ ਉਹਨਾਂ 'ਚ ਘਿਰਿਆ ਪਿਆ ਹਾਲੇ ਤਾਂ।
ਜੀ।
ਅਕਾਲੀ ਦਲ ਨੂੰ ਇਹੀ ਸਮਝ ਨਹੀਂ ਆ ਰਹੀ ਕਿ ਅਕਾਲ ਤਖਤ ਸਾਹਿਬ ਦੀ ਗੱਲ ਮੰਨਣੀ ਹੈ ਕਿ ਨਹੀਂ ਮੰਨਣੀ, ਸੱਤ ਮੈਂਬਰੀ ਕਮੇਟੀ ਦੀ ਦੇ ਤਹਿਤ ਬਦਲੀ ਭਰਤੀ ਕਰਾਉਣੀ ਹੈ ਕਿ ਨਹੀਂ ਕਰਾਉਣੀ ਹੈ ਜੀ। ਉਹ ਤਾਂ ਉਹ ਆਪਣੇ ਆਪਣੇ ਜਿਹੜੇ ਸਿਰਜੇ ਹੋਏ ਵਰਤਾਂਤ ਨੇ ਉਹਨਾਂ 'ਚ ਉਲਝੇ ਹੋਏ ਨੇ ਅਕਾਲੀ ਦਲ ਵਾਲੇ ਤਾਂ।
ਬਿਲ ਬਿਲਕੁਲ ਜੀ।
ਇਹ ਠੀਕ ਹੈ ਕਿ ਹੋ ਸਕਦਾ ਹੈ ਅਕਾਲੀ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਵੀ ਹੋ ਜਾਏ, ਅਗਲੇ ਦਿਨਾਂ 'ਚ ਚਰਚਾ ਬਹੁਤ ਜ਼ੋਰਾਂ ਤੇ ਹੈ।
ਜੀ।
ਪਰ ਜਿਹੜੇ ਆਪਾਂ ਅੱਜ ਗੱਲ ਕਰ ਰਹੇ ਹਾਂ ਜਿਹੜੇ ਮੁੱਦੇ ਤੇ ਕਿ ਕੇਜਰੀਵਾਲ ਨੇ ਦਿੱਲੀ ਸੱਦ ਕੇ ਵਿਧਾਇਕਾਂ ਨੂੰ ਕਹਿਣਾ ਕੀ ਹੈ।
ਹੂੰ।
ਦੇਵ ਜੀ, ਇੱਕ ਤਾਂ ਇਹ ਹੋ ਸਕਦਾ ਹੈ ਕਿ ਉਹਨਾਂ ਨੂੰ ਹੁਣ ਫਿਰ ਸਖਤੀ ਨਾਲ ਕਿਹਾ ਜਾਏ ਕਿ ਭਾਈ ਹੁਣ ਆਪਣੇ ਹੰਕਾਰ ਛੱਡ ਦਿਓ, ਹੁਣ ਤੁਸੀਂ ਜਿਹੜੇ ਲੋਕਾਂ ਨਾਲੋਂ ਟੁੱਟੇ ਹੋਏ ਹੋ ਦੁਬਾਰਾ ਜੁੜ ਜਾਓ ਜੇ ਪੰਜਾਬ ਨੂੰ ਤੁਸੀਂ ਦੁਬਾਰਾ ਸੱਤਾ ਲਿਆਣੀ ਹੈ।
ਜੀ।
ਇੱਕ ਤਾਂ ਮੈਨੂੰ ਲੱਗਦਾ ਇਹ ਕਿਹਾ ਜਾਊਗਾ।
ਜੀ।
ਦੂਜਾ ਇਹ ਵੀ ਕਿਹਾ ਜਾਊਗਾ ਕਿ ਬਹੁਤ ਸਾਰੀਆਂ ਰਿਪੋਰਟਾਂ ਨੇ ਕਿ ਜਿਹੜੇ ਪੰਜਾਬ ਦੇ ਬਹੁਤ ਸਾਰੇ ਐਮ ਐਲ ਏ ਵਜ਼ੀਰ ਨੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਚਾਹੇ ਕੋਈ ਰਿਸ਼ਤੇਦਾਰਾਂ ਰਾਹੀਂ ਚਾਹੇ ਹੋਰ ਤੌਰ ਤਰੀਕਿਆਂ ਰਾਹੀਂ ਉਹਨਾਂ ਦੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗ ਰਹੇ ਨੇ, ਵਿਰੋਧੀ ਪਾਰਟੀਆਂ ਵੀ ਲਾ ਰਹੀਆਂ ਨੇ।
ਹੂੰ।
ਕਿਤੇ ਕਿਤੇ ਸੱਥਾਂ ਤੇ 'ਚ ਵੀ ਗੱਲਾਂ ਉੱਠਦੀਆਂ ਨੇ ਕਿ ਉਹ ਫਲਾਣਾ ਬਹੁਤ ਰੇਤੇ ਦੀ ਮਾਈਨਿੰਗ ਕਰਾ ਰਿਹਾ ਜੀ, ਫਲਾਣਾ ਜਿਹੜਾ ਥਾਣਿਆਂ ਤੋਂ ਮਹੀਨਾ ਵਸੂਲਦਾ ਹੈ ਜੀ। ਬਹੁਤ ਕੁਛ ਆਪਾਂ ਸੁਣਦੇ ਹਾਂ ਸੱਥਾਂ 'ਚ, ਕਿਉਂਕਿ ਪੱਤਰਕਾਰਾਂ ਲੋਕਾਂ 'ਚ ਜਾਣ ਦਾ ਆਪਾਂ ਨੂੰ ਮੌਕਾ ਮਿਲਦਾ ਹੈ।
ਬਿਲਕੁਲ ਜੀ।
ਸੋ ਇਹ ਰਿਪੋਰਟਾਂ ਹਾਈ ਕਮਾਂਡ ਕੋਲ ਵੀ ਹੋਣਗੀਆਂ ਜਿੱਥੇ ਤੱਕ ਮੈਨੂੰ ਸੰਭਾਵਨਾ ਪੂਰੀਆਂ, ਕਿਉਂਕਿ arvind kejriwal ਇਸ ਮਾਮਲੇ 'ਚ ਤਾਂ ਬਹੁਤ ਤੇਜ਼ ਹੈ ਨਾ, ਵੀ ਉਹ ਫੀਡਬੈਕ ਲੈਂਦਾ ਰਹਿੰਦਾ ਹਰੇਕ ਮਾਮਲੇ ਦੇ। ਹੋ ਸਕਦਾ ਵੀ ਉਹਨਾਂ ਨੂੰ ਵੀ ਪੜ੍ਹ ਕੇ ਸੁਣਾ ਦਿੱਤਾ ਜਾਵੇ ਲਿਸਟਾਂ ਐਮ ਐਲ ਏ ਨੂੰ ਕਿ ਭਾਈ ਤੁਹਾਡੀਆਂ ਜਿਹੜੀਆਂ ਰਿਪੋਰਟਾਂ ਨੇ ਠੀਕ ਨਹੀਂ ਆ ਰਹੀਆਂ, ਤੁਸੀਂ ਠੀਕ ਹੋ ਜਾਓ। ਕਿਉਂਕਿ ਦਿੱਲੀ 'ਚ ਜੇ ਸਰਕਾਰ aam aadmi party ਦੀ ਗਈ ਹੈ ਤਾਂ ਇਹਦੇ ਪਿੱਛੇ ਭ੍ਰਿਸ਼ਟਾਚਾਰ ਦਾ ਤੇ ਖਾਸ ਕਰਕੇ ਜਿਹੜੀ ਸ਼ਰਾਬ ਦੀ ਨੀਤੀ 'ਚ ਜਿਹੜੇ ਸਾਰੇ ਲੋਕ ਅੰਦਰ ਗਏ ਸੀ ਉਹਦਾ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ ਜੀ।
ਇੱਕ ਇਹ ਵੀ ਹੋ ਸਕਦਾ ਹੈ ਕਿ ਜਿਹੜੀਆਂ ਰਹਿ ਚੁੱਕੀਆਂ ਨੇ ਮਨਦੀਪ ਜੀ, ਜਿਹੜੀਆਂ ਪੂਰੀਆਂ ਨਹੀਂ ਹੋਈਆਂ ਗਰੰਟੀਆਂ, ਉਹਨਾਂ ਗਰੰਟੀਆਂ ਨੂੰ ਕਿਵੇਂ ਪੂਰਾ ਕਰਨਾ ਇਸ ਦੀ ਵੀ ਚਰਚਾ ਹੋ ਸਕਦੀ ਹੈ।
ਹੂੰ।
ਕੋਈ ਨਾ ਕੋਈ ਬਦਲਾਅ ਵੀ ਹੋ ਸਕਦਾ ਹੈ, ਕਿਉਂਕਿ ਹੁਣ ਕੁਛ ਨਾ ਕੁਛ ਤਾਂ aam aadmi party ਨੂੰ ਪੰਜਾਬ ਲਈ ਕਰਨਾ ਪਊਗਾ। ਪਰ ਇੱਕ ਗੱਲ ਹੈਗੀ ਮਨਦੀਪ ਜੀ, ਜਿਹੜੇ ਲੋਕ ਇਹ ਕਹਿ ਰਹੇ ਨੇ ਕਿ bhagwant mann ਜੀ ਤੁਸੀਂ ਕਹਿੰਦੇ ਸੀ ਦਿੱਲੀ ਮਾਡਲ ਨਾਲ ਪੰਜਾਬ ਦਾ ਵਿਕਾਸ ਕਰਾਂਗੇ, ਤੁਹਾਨੂੰ ਯਾਦ ਹੋਊਗਾ ਮਨਦੀਪ ਜੀ ਕਿ ਮੁੱਖ ਮੰਤਰੀ bhagwant mann ਤੇ ਦਿੱਲੀ ਦੀ ਸਰਕਾਰ ਦਰਮਿਆਨ ਇੱਕ ਨਾ ਜਿਹੜਾ ਹੈਗਾ ਨਾਲਜ ਸ਼ੇਅਰਿੰਗ ਐਗਰੀਮੈਂਟ ਵੀ ਹੋਇਆ ਸੀ ਕਿ ਦੋ ਦੋ ਦੋਵਾਂ ਦੀ ਜਿਹੜੀ ਨੌਲੇਜ ਹੈ, ਇੱਕ ਦੂਜੇ ਦੀ ਜਿਹੜੀ ਜਾਣਕਾਰੀ ਹੈ, ਉਹ ਵਰਤਾਂਗੇ, ਉਹਦਾ ਫਾਇਦਾ ਲਾਭ ਲਵਾਂਗੇ।
ਬਿਲਕੁਲ ਜੀ। ਹੂੰ। ਹੂੰ, ਸਮਝੌਤਾ, ਬਿਲਕੁਲ ਜੀ।
ਤੇ ਸਾਡੇ ਜਿਹੜੇ ਪੰਜਾਬ ਦੇ ਮੰਤਰੀ ਨੇ, aam aadmi party ਦੇ ਜਿਹੜੇ ਆਗੂ ਨੇ, bhagwant mann ਵੀ ਨੇ, ਚਾਹੇ ਇਹ ਸਾਰੇ ਪ੍ਰਚਾਰ ਦੇ ਵੀ ਰਹੇ ਨੇ ਕਿ ਅਸੀਂ ਦਿੱਲੀ ਦਾ ਮਾਡਲ ਲਾਗੂ ਕਰਾਂਗੇ, ਪੰਜਾਬ 'ਚ ਦਿੱਲੀ ਦਾ ਬਹੁਤ ਵਿਕਾਸ ਕਰਤਾ ਜੀ, ਦਿੱਲੀ ਦਾ ਇਹ ਕਰਤਿਆ, ਦਿੱਲੀ ਦਾ ਉਹ ਕਰਤਿਆ।
ਬਿਲਕੁਲ ਜੀ।
ਪਰ ਹੁਣ ਲੋਕ ਕਹਿ ਰਹੇ ਨੇ ਕਿ ਭਾਈ ਦਿੱਲੀ ਦਾ ਮਾਡਲ ਤਾਂ ਨਕਾਰਤਾ ਦਿੱਲੀ ਵਾਲਿਆਂ ਨੇ, ਦਿੱਲੀ ਵਾਲਿਆਂ ਦੇ ਦਿਲ ਤੋਂ ਤਾਂ ਦੂਰ ਹੋ ਗਈ aam aadmi party.
ਜੀ।
ਵੀ ਹੁਣ ਜੇ ਤੁਸੀਂ ਪੰਜਾਬ 'ਚ aam aadmi party ਦੀ ਸ਼ਾਖ ਨੂੰ ਬਰਕਰਾਰ ਰੱਖਣਾ ਹੈ, ਪੰਜਾਬ 'ਚ ਮੁਕਾਬਲੇ 'ਚ ਰਹਿਣਾ ਹੈ, ਕਿਉਂਕਿ ਸਰਕਾਰ ਦਾ ਜਿਹਦਾ ਵੀਹ ਸੌ ਸਤਾਈ ਬਹੁਤ ਦੂਰ ਹੈ, ਸਰਕਾਰਾਂ ਬਣਾਉਣੀਆਂ ਅਲੱਗ ਗੱਲ ਹੈ।
ਹੂੰ। ਜੀ।
ਜੇ ਤੁਸੀਂ ਪੰਜਾਬ ਦੇ ਦਿਲਾਂ ਤੇ, ਤੁਸੀਂ ਕਹਿੰਦੇ ਦਿਲਾਂ ਤੇ ਰਾਜ ਕਰਦੇ ਹਾਂ ਅਸੀਂ, bhagwant mann ਬਹੁਤ ਇਹੋ ਜਿਹੀਆਂ ਗੱਲਾਂ ਕਰਦੇ ਨੇ। ਜੇ ਭਾਈ ਤੁਸੀਂ ਦਿਲਾਂ ਤੇ ਰਾਜ ਕਰਨਾ ਹੈ ਜਾਂ ਕਰ ਰਹੇ ਹੋ ਤਾਂ ਫਿਰ ਪੰਜਾਬ ਦਾ ਕੋਈ ਵੱਖਰਾ ਮਾਡਲ ਬਣਾ ਲਓ।
ਹੂੰ।
ਪੰਜਾਬ ਦੇ ਹਾਲਾਤ ਉੱਪਰੋਂ ਉੱਪਰ ਕੁਝ ਤੁਸੀਂ ਜਿਹੜਾ ਤੁਸੀਂ ਦਿਖਾ ਰਹੇ ਹੋ ਹੋਰ ਹੈ, ਜ਼ਮੀਨੀ ਹਕੀਕਤਾਂ ਪੰਜਾਬ ਦੀਆਂ ਕੁਝ ਹੋਰ ਨੇ।
ਬਿਲਕੁਲ ਜੀ।
ਨਸ਼ਾ ਇੰਨਾ ਜ਼ਿਆਦਾ ਵੱਧ ਗਿਆ ਮਨਦੀਪ ਜੀ ਕਿ ਕੱਲ੍ਹ ਸਤਾਰਾਂ ਸਾਲ ਦੇ ਮੁੰਡੇ ਦੀ ਬਨੂੜ ਨੇੜਾ ਇੱਕ ਪਿੰਡ ਹੈ, ਨੇੜੇ ਪਿੰਡ ਹੈ ਨਗਲ ਸਲੇਮਪੁਰ, ਸਤਾਰਾਂ ਸਾਲ ਦੇ ਮੁੰਡੇ ਦੀ ਮੌਤ ਹੋਈ ਤੇ ਉਹਦੇ ਪਰਿਵਾਰ ਦੇ ਲੋਕ ਸਰੇਆਮ ਦੋਸ਼ ਲਾ ਰਹੇ ਨੇ, ਪਿੰਡ ਵਾਲੇ ਵੀ ਲਾ ਰਹੇ ਨੇ ਕਿ ਅਸੀਂ ਤਾਂ ਲਿਸਟ ਵੀ ਦੇਤੀ ਸੀ ਪੁਲਿਸ ਨੂੰ ਕਿ ਭਾਈ ਇਹ ਲੋਕ ਨਸ਼ਾ ਵੇਚਦੇ ਨੇ, ਕੋਈ ਕਾਰਵਾਈ ਨਹੀਂ।
ਹੂੰ।
ਇਸੇ ਤਰ੍ਹਾਂ ਲੋਕ ਹੋਰ ਵੀ ਕਹਿੰਦੇ ਨੇ, ਵਿਰੋਧੀ ਧਿਰਾਂ ਵੀ ਕਹਿੰਦੀਆਂ ਨੇ ਕਿ ਹੁਣ ਤੱਕ ਘਰੋਂ ਘਰੀ ਸਪਲਾਈ ਹੋ ਰਹੀ ਨਸ਼ਿਆਂ ਦੀ, ਕਿੰਨਾ ਨਸ਼ਾ ਵੱਧ ਗਿਆ, ਕੌਣ ਰੋਕੂਗਾ ਜੀ ਉਹਨੂੰ, ਕਿਹਦੀ ਜ਼ਿੰਮੇਵਾਰੀ ਹੈ?
ਜੀ।
ਫਿਰ ਅਮਨ ਕਾਨੂੰਨ ਦੀ ਸਥਿਤੀ ਦੇਖ ਲਓ, ਅੱਜ ਕੋਈ ਵਿਅਕਤੀ ਸੇਫ ਹੈ ਜੀ ਇੱਥੇ? ਕੋਈ ਵਿਅਕਤੀ ਸੇਫ ਨਹੀਂ ਹੈ। ਮਿੰਟ 'ਚ ਕਿਸੇ ਦੇ ਘਰ ਤੇ ਗੋਲੀਬਾਰੀ ਹੋ ਜਾਂਦੀ ਹੈ, ਮਿੰਟ 'ਚ ਕਿਸੇ ਦਾ ਕਤਲ ਹੋ ਜਾਂਦਾ ਹੈ, ਮਿੰਟ 'ਚ ਕਿਸੇ ਤੋਂ ਬਹੁਤ ਵੱਡੀ ਫਿਰੌਤੀ ਮੰਗ ਲਈ ਜਾਂਦੀ ਹੈ।
ਬੇਰੁਜ਼ਗਾਰੀ ਕਿੰਨੀ ਵੱਧ ਗਈ, ਰੋਜ਼ਾਨਾ ਧਰਨੇ ਮੁਜ਼ਾਹਰੇ ਲੱਗ ਰਹੇ ਨੇ। ਇੱਥੇ ਕਿਹੜੀ ਧਿਰ ਖੁਸ਼ ਹੈ? ਕਿਸਾਨਾਂ ਨੂੰ ਪਹਿਲਾਂ ਯੂਰੀਆ ਨਹੀਂ ਮਿਲਿਆ, ਹੁਣ ਮੱਕੀ ਦਾ ਬੀਜ ਨਹੀਂ ਮਿਲ ਰਿਹਾ, ਨਾ ਡੀਏਪੀ ਮਿਲੀ ਹੈ।
ਜੀ ਹੂੰ
ਸੋ ਇਸ ਕਰਕੇ ਪੰਜਾਬ ਨੂੰ bhagwant mann ਜੀ ਤੇ ਉਹਨਾਂ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਪੰਜਾਬ ਨੂੰ ਹੁਣ ਪੰਜਾਬ ਮਾਡਲ ਦੀ ਲੋੜ ਹੈ।
ਹੂੰ
ਪੰਜਾਬ ਨੂੰ ਦਿੱਲੀ ਦੇ ਮਾਡਲ ਦੀ ਜਿਹੜਾ ਨਕਾਰਿਆ, ਲੋਕ ਨਕਾਰ ਚੁੱਕੇ ਨੇ। ਦੇਖੋ ਜਿਹੜਾ ਲੋਕਤੰਤਰ ਹੈ ਮਨਦੀਪ ਜੀ, ਉਹਦੇ ਚ ਵੋਟ ਸਭ ਤੋਂ ਵੱਡਾ ਫਤਵਾ ਹੁੰਦਾ ਹੈ। ਵੋਟਾਂ ਰਾਹੀਂ ਹੀ ਕਿਸੇ ਦੀ ਜਿਹੜੀ ਹੈਗੀ ਹੈ ਵੀ ਕਿੰਨੀ ਇਹਦੀ ਸਫਲ ਹੈਗਾ ਜਾਂ ਨਹੀਂ ਹੈਗਾ, ਉਹਦਾ ਫੈਸਲਾ ਵੋਟ ਹੀ ਕਰਦੇ ਨੇ, ਹਰ ਪੰਜ ਸਾਲ ਬਾਅਦ ਕਰਦੇ ਨੇ। ਸੋ ਵੋਟਾਂ ਦਾ ਹੁਣ ਜੇ ਆਪਾਂ ਦਿੱਲੀ ਦੀ ਦੇਖ ਲਈਏ ਕਿ ਲੋਕਾਂ ਨੇ ਫੈਸਲਾ ਕਰਤਾ ਉਸ ਮਾਡਲ ਦਾ, ਸੋ ਜ਼ਰੂਰ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹਨੂੰ ਹੁਣ ਦਿੱਲੀ ਵੱਲ ਦੇਖਣ ਦੀ ਥਾਂ ਪੰਜਾਬ ਵੱਲ ਦੇਖਣਾ ਪਵੇਗਾ।
ਬਿਲਕੁਲ। ਹੂੰ
ਜਿਹੜੇ ਕੀਤੇ ਸੀ ਐਗਰੀਮੈਂਟ, ਕੋਈ ਨਾਲ ਸ਼ੇਅਰਿੰਗ ਐਗਰੀਮੈਂਟ ਜਾਂ ਹੋਰ ਬਹੁਤ ਸਾਰਾ ਵਿਰੋਧੀ ਧਿਰਾਂ ਦਾ, ਇਹ ਵੀ ਕਹਿੰਦੀਆਂ ਰਹੀਆਂ ਨੇ ਕਿ ਦਿੱਲੀ ਦਾ ਹਰੇਕ ਇੱਕ ਇੱਕ ਵਿਅਕਤੀ ਹਰ ਇੱਕ ਇੱਕ ਵਿਭਾਗ 'ਚ ਉਠਾਇਆ ਹੋਇਆ ਲੈ ਕੇ ਹੈਗਾ ਜਾਂ ਨਹੀਂ ਹੈਗਾ, ਦੇਖੋ ਇਹਦੀ ਆਪਾਂ ਪ੍ਰੋੜਤਾ ਨਹੀਂ ਕਰਦੇ।
ਬਿਲਕੁਲ ਜੀ।
ਪਰ ਇਹ ਜ਼ਰੂਰ ਹੈ ਕਿ ਜੇ ਕੋਈ ਧਿਰ, ਜੇ ਕੋਈ ਦੋਸ਼ ਲਾਉਂਦਾ ਹੈ ਵਿਰੋਧੀ, ਤਾਂ ਫਿਰ ਕੁਛ ਨਾ ਕੁਛ ਤਾਂ ਸੱਚ ਹੁੰਦੀ ਹੈ। ਕਿਹਾ ਜਾਂਦਾ ਨੇ ਵੀ ਜੇ ਧੂੰਆਂ ਤਾਂਹੀਓ ਉੱਠਦਾ ਹੈ ਜੇ ਮਾੜਾ ਮੋਟਾ ਕੁਛ ਸੁਲਗਦਾ ਹੈ।
ਹੂੰ
ਇਸ ਕਰਕੇ ਹੁਣ ਜਿਹੜੇ ਕੇਜਰੀਵਾਲ ਦੀ ਇੱਕ ਤਾਂ ਜਿਹੜੀ ਕੱਲ੍ਹ ਨੂੰ ਮੀਟਿੰਗ ਕਰ ਰਹੇ ਨੇ, ਉਹ ਕੀ ਕਰਨਗੇ ਉਹਦੇ 'ਚ, ਕੀ bhagwant mann ਦੀ ਤਕਦੀਰ ਦਾ ਵਾਕਿਆ ਹੀ ਕੋਈ ਫੈਸਲਾ ਹੋਊਗਾ ਕੱਲ੍ਹ ਨੂੰ, ਐਮ ਐਲ ਏ ਕੀ ਸੁਝਾਅ ਦੇਣਗੇ?
ਜੀ
ਮੈਨੂੰ ਲੱਗਦਾ ਕਿ ਜਿਹੜੇ ਪੰਜਾਬ ਦੇ ਐਮ ਐਲ ਏ ਜਾਣਗੇ ਨਾ ਜੀ ਬਾਨਵੇਂ, ਹੁਣ ਉਹਨਾਂ ਨੂੰ ਵੀ ਖੁੱਲ੍ਹ ਕੇ ਆਪਣੀ ਗੱਲ ਕਰਨੀ ਚਾਹੀਦੀ ਹੈ ਇੱਥੇ ਕਿ ਸਾਡੀਆਂ ਇਹ ਸਮੱਸਿਆਵਾਂ ਨੇ, ਸਾਡੀਆਂ ਇਹ ਮੁਸ਼ਕਲਾਂ ਨੇ, ਸਾਡੇ ਕਿੱਥੇ ਲੋਕ ਕੀ ਚਾਹੁੰਦੇ ਨੇ।
ਜੀ
ਕਿਉਂਕਿ ਇਹੋ ਜਿਹੀ ਗੱਲ ਨਹੀਂ ਕਿ ਐਮ ਐਲ ਏ ਨੂੰ ਪਤਾ ਨਾ ਹੋਵੇ ਕਿ ਪੰਜਾਬੀ ਕੀ ਚਾਹੁੰਦੇ ਨੇ, ਸਭ ਨੂੰ ਪਤਾ ਕੀ ਚਾਹੁੰਦੇ ਨੇ। ਇਸ ਕਰਕੇ ਜ਼ਰੂਰ ਆਪਣੀ ਗੱਲ ਕਰਨ ਉਹ। ਤੇ arvind kejriwal ਵੈਸੇ ਇੱਥੇ ਆਉਣਾ ਬਣਦਾ ਸੀ ਉਹਨਾਂ ਦਾ, ਨਹੀਂ ਆਏ, ਚਲੋ ਉਹਨਾਂ ਦੀ ਆਪਣੀ ਜਿਹੜੇ ਉਹਨਾਂ ਦੀ ਪਾਰਟੀ ਦੇ ਆਪਣੇ ਅਲੱਗ-ਅਲੱਗ ਕੁਛ ਹੋ ਸਕਦੇ ਨੇ, ਜੋ ਵੀ ਉਹਨਾਂ ਦੀਆਂ ਸੰਭਾਵਨਾਵਾਂ ਨੇ ਕਿ ਉਹਨਾਂ ਨੇ ਇੱਥੇ ਆਉਣਾ ਸੀ ਜਾਂ ਨਹੀਂ ਆਉਣਾ ਸੀ, ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ, ਆਪਾਂ ਇਸ ਦੇ ਜ਼ਿਕਰ 'ਚ ਨਹੀਂ ਪੈਂਦੇ।
ਹੂੰ
ਉਹ ਉਹਨਾਂ ਨੇ ਉੱਥੇ ਗੱਲ ਕਰਨੀ ਹੈ, ਕਰ ਕਰੀ ਜਾ ਸਕਦੀ ਹੈ। ਪਹਿਲਾਂ ਵੀ ਜਾਂਦੇ ਰਹੇ ਨੇ, ਕਿਹੜਾ ਪਹਿਲੀ ਵਾਰੀ ਬੁਲਾਏ ਨੇ।
ਜੀ
ਜਦੋਂ arvind kejriwal ਦਿੱਲੀ ਦੀ ਜੇਲ੍ਹ 'ਚ ਬੰਦ ਸੀ ਮਨਦੀਪ ਜੀ, ਉਦੋਂ ਵੀ ਤਾਂ ਪੰਜਾਬ ਦੀ ਸਰਕਾਰ ਚਲਾਉਂਦੇ ਰਹੇ ਨੇ, ਜੇਲ੍ਹ 'ਚ ਬੈਠ ਕੇ ਵੀ, ਜੇਲ੍ਹ 'ਚ ਬੈਠ ਕੇ ਵੀ ਨਿਰਦੇਸ਼ ਦਿੰਦੇ ਰਹੇ ਨੇ ਪੰਜਾਬ ਨੂੰ।
ਜੀ
bhagwant mann ਲਗਾਤਾਰ ਮਿਲਦੇ ਰਹੇ ਨੇ ਉਹਨਾਂ ਨੂੰ, ਜਦੋਂ ਬਦਲੇ ਗਏ ਸੀ ਮੰਤਰੀ ਉਦੋਂ ਵੀ ਦਿੱਲੀ ਤੋਂ ਨਿਰਦੇਸ਼ ਲੈਂਦੇ ਰਹੇ ਨੇ।
ਹੂੰ
ਕੋਈ ਕਿਸੇ ਮੰਤਰੀ ਦਾ ਵਿਭਾਗ ਬਦਲਣਾ ਤਾਂ ਵੀ ਨਿਰਦੇਸ਼ ਦਿੱਲੀ ਤੋਂ ਆਉਂਦੇ ਨੇ। ਸੋ ਦੇਖੋ arvind kejriwal supremo ਨੇ, ਚਲੋ ਆਪਾਂ ਉਹਦੇ ਕਿੰਤੂ ਨਹੀਂ ਕਰਦੇ, ਉਹਨਾਂ ਦੇ ਉਹਨਾਂ ਦੀ ਆਪਣੀ ਪਾਰਟੀ ਦਾ ਫੈਸਲਾ ਹੈ, ਉਹ ਕੁਛ ਵੀ ਕਰ ਸਕਦੇ ਨੇ।
ਬਿਲਕੁਲ ਜੀ।
ਪਰ ਇਹ ਜ਼ਰੂਰ ਹੈ ਕਿ ਜਿਹੜੀ ਹੁਣ ਕੱਲ੍ਹ ਦੀ ਜਿਹੜੀ ਬੈਠਕ ਹੋ ਰਹੀ ਹੈ, ਇਹਦੀਆਂ ਨਜ਼ਰਾਂ ਜ਼ਰੂਰ ਟਿਕੀਆਂ ਹੋਈਆਂ ਨੇ ਸਾਰੇ ਲੋਕਾਂ ਦੀਆਂ ਕਿ ਉਹਦੇ 'ਚ ਕੀ ਫੈਸਲਾ ਹੋਊਗਾ, bhagwant mann ਕੀ ਫੈਸਲਾ ਲੈਣਗੇ, ਕੀ ਕਹਿਣਗੇ।
ਹੂੰ
ਖੈਰ ਵੈਸੇ ਤਾਂ ਉਹਨਾਂ ਨੂੰ ਦਿੱਲੀ ਦੇ ਐਮ ਐਲ ਏ ਨਾਲ ਗੱਲ ਅੱਜ ਕੱਲ੍ਹ ਕੀਤੀ ਵੀ ਹੈ, ਹੋਰ ਚੰਗੇ ਢੰਗ ਨਾਲ ਕਰ ਲੈਣੀ ਚਾਹੀਦੀ ਸੀ, ਮੰਥਨ ਕਰਨਾ ਚਾਹੀਦਾ ਸੀ ਕਿ ਹਾਰੇ ਕਿਉਂ, ਕਿਉਂਕਿ ਉਹ ਤਾਂ ਬਹੁਤ ਕੁਛ ਕਹਿੰਦੇ ਰਹੇ ਨੇ, ਜੋ ਕਹਿੰਦੇ ਰਹੇ ਸੀ ਚੋਣਾਂ ਦੌਰਾਨ।
ਹੂੰ
ਪਰ ਹੁਣ ਉਹ ਤਾਂ ਭਾਣਾ ਬੀਤ ਚੁੱਕਿਆ ਤੇ ਪੰਜਾਬ ਤੇ ਹੁਣ ਉਹਨਾਂ ਦੀ ਚਿੰਤਾ ਵੀ ਵਧੀ ਹੈ, ਪੰਜਾਬ ਤੇ ਟੇਕ ਵੀ ਵਧੀ ਹੈ, ਪੰਜਾਬ ਤੇ ਉਹਨਾਂ ਦੀ ਅੱਖ ਵੀ ਲੱਗੀ ਹੈ, ਕਿਉਂਕਿ ਇੱਕੋ ਇੱਕ ਸਟੇਟ ਰਹਿ ਗਿਆ ਪੰਜਾਬ।
ਬਿਲਕੁਲ ਜੀ।
ਕਿੱਥੇ ਕੇਂਦਰ 'ਚ ਪ੍ਰਧਾਨ ਮੰਤਰੀ ਬਣਨ ਦਾ ਸੁਪਨਾ ਲੈਣ ਵਾਲੀ ਪਾਰਟੀ ਨੈਸ਼ਨਲ ਲੈਵਲ ਤੇ, ਜਦੋਂ ਗੁਜਰਾਤ 'ਚ ਵੋਟਾਂ ਪਈਆਂ ਸੀ, ਵੋਟ ਸ਼ੇਅਰ ਬਹੁਤ ਵੱਡਾ ਲੈ ਕੇ ਨੈਸ਼ਨਲ ਪਾਰਟੀ ਬਣੀ ਸੀ ਆਮ ਆਦਮੀ ਪਾਰਟੀ।
ਜੀ।
ਪਰ ਹੁਣ ਜਿਸ ਹਿਸਾਬ ਨਾਲ ਦਿੱਲੀ ਤੋਂ ਸੱਤਾ ਖੁੱਸ ਗਈ ਤੇ ਜੇ ਕਿਤੇ ਵੀਹ ਸੌ ਸਤਾਈ 'ਚ ਪੰਜਾਬੀਆਂ ਨੇ ਵੀ ਕੋਈ ਇਹੋ ਜਿਹਾ ਫਤਵਾ ਦੇ ਦਿੱਤਾ, ਫਿਰ ਤਾਂ ਖਤਰੇ ਦਾ ਜਿਹੜਾ ਹੈਗਾ, ਜਿਵੇਂ ਜਿਸ ਤੇਜ਼ੀ ਨਾਲ ਉੱਭਰੀ ਸੀ, ਫਿਰ ਆਪਾਂ ਕਹਿ ਦੇਵਾਂਗੇ ਕਿ ਉਸੇ ਤੇਜ਼ੀ ਨਾਲ ਇਹਦਾ ਪਤਨ ਵੀ ਸ਼ੁਰੂ ਹੋ ਗਿਆ।
ਹੂੰ।
ਸੋ ਬਹੁਤ ਕੁਝ ਮੰਥਨ ਚਿੰਤਨ ਕਰਨ ਦੀ ਲੋੜ ਹੈ aam aadmi party ਨੂੰ, ਜੇ ਆਮ ਲੋਕਾਂ ਦੀ ਪਾਰਟੀ ਬਣਾਉਣ ਦੀ ਲੋੜ ਹੈ ਜਿਹੜੀ ਨਹੀਂ ਰਹੀ।
ਬਿਲਕੁਲ।
ਆਮ ਲੋਕਾਂ ਦੀ ਪਾਰਟੀ ਕਹਿੰਦੇ ਸੀ ਅਸੀਂ ਆਮ ਆਦਮੀ ਹਾਂ, ਪਰ ਆਮ ਕੋਈ ਨਹੀਂ, ਸਾਰੇ ਖਾਸ ਬਣ ਗਏ।
ਬਿਲਕੁਲ।
ਭਾਵੇਂ ਆਮ ਘਰਾਂ ਦੇ ਵਿਧਾਇਕ ਬਣੇ ਸੀ, ਪਰ ਉਹ ਵੀ ਹੁਣ ਖਾਸ ਬਣ ਗਏ।
ਹੂੰ, ਬਿਲਕੁਲ।
ਉਹਨਾਂ ਦੀ ਆਮ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਰਿਹਾ, ਉਹਨਾਂ ਦੀ ਆਮ ਲੋਕਾਂ ਨਾਲ ਕੋਈ ਨੇੜਤਾ ਨਹੀਂ ਰਹੀ ਜਿਹੋ ਜਿਹੀ ਪਹਿਲਾਂ ਸੀ।
ਹੂੰ।
ਉਹ ਦੂਰੀ ਬਣਾ ਲਈ ਉਹਨਾਂ ਨੇ, ਤੇ ਜਦੋਂ ਦੂਰੀ ਬਣ ਜਾਂਦੀ ਹੈ ਫਿਰ ਆਮ ਲੋਕ ਪਤਾ ਹੀ ਹੈ, ਫਿਰ ਜਦੋਂ ਦੂਰੀਆਂ ਬਣਾ ਕੇ ਕੋਈ ਖਾਸ ਬਣਦਾ ਹੈ, ਫਿਰ ਖਾਸ ਨੂੰ ਆਮ ਬਣਾਉਣ ਵਾਲੇ ਵੀ ਲੋਕ ਹੀ ਨੇ, ਕਿਉਂਕਿ ਲੋਕਤੰਤਰ ਹੈ। ਇਸ ਕਰਕੇ ਕੱਲ੍ਹ ਦੀ ਜਿਹੜੀ ਮੀਟਿੰਗ ਹੈ, Arvind Kejriwal ਨੇ ਦਿੱਲੀ ਸਾਰੇ ਬੁਲਾ ਲਏ ਤੇ ਜਾਣਗੇ ਸਾਰੇ, ਉਹਦੇ 'ਚ ਕੀ ਫੈਸਲਾ ਹੋਏਗਾ ਇਹ ਆਪਾਂ ਹੁਣ ਕੱਲ੍ਹ ਨੂੰ ਡਿਸਕਸ ਕਰਾਂਗੇ।
ਬਿਲਕੁਲ ਜੀ।
ਪਰ ਇਹ ਜ਼ਰੂਰ ਹੈ ਕਿ ਪੰਜਾਬ ਲਈ ਕੁਝ ਨਾ ਕੁਝ ਜ਼ਰੂਰ ਗੰਭੀਰ ਹੋ ਕੇ ਚਿੰਤਨ ਇਹ ਪਾਰਟੀ ਕਰੂਗੀ
ਜੀ, ਇਸ ਤੋਂ ਬਾਅਦ ਜਿਹੜੀ ਮੀਟਿੰਗ ਅੱਜ ਹੋਣੀ ਸੀ ਪੰਜਾਬ ਦੇ ਮੰਤਰੀ ਮੰਡਲ ਦੀ, ਉਹ ਵੀ ਹੁਣ ਤੇਰਾਂ ਨੂੰ ਰੱਖ ਦਿੱਤੀ ਗਈ ਹੈ।
ਜੀ। ਉਹ ਤੇਰਾਂ ਫਰਵਰੀ ਨੂੰ ਹੋਏਗੀ ਮੰਤਰੀ ਮੰਡਲ ਕੈਬਨਿਟ ਮੀਟਿੰਗ।
ਹੂੰ, ਬਿਲਕੁਲ ਬਿਲਕੁਲ ਜੀ, ਬਿਲਕੁਲ। ਚਲੋ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।